ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ, ਤਾ ਕੀ ਤ੍ਰਿਸ਼ਨ ਨਾ ਬੁਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੂਝੀ। ਇਹ ਸ਼ਲੋਕ ਰਾਗ ਧਨਾਸਰੀ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਛੇ ਸੌ ਬਹੱਤਰ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਵੱਡੇ ਵੱਡੇ ਬੜੇ ਬੜੇ, ਰਾਜਨ ਰਾਜਨ ਕਹਿੰਦੇ ਨੇ ਰਾਜੇ ਨੂੰ, ਅਰ ਭੂਮਨ ਭੂਮੀਆਂ ਦੇ ਮਾਲਕ, ਤਾਂ ਕਿ ਉਹਨਾਂ ਦੀ ਤ੍ਰਿਸ਼ਨ ਨਾ ਬੁਝੀ, ਮਾਇਆ ਦੀ ਲਾਲਸਾ ਕਦੇ ਨਹੀਂ ਮਿਟਦੀ। ਲਪਟ ਰਹੇ ਮਾਇਆ ਰੰਗ ਮਾਤੇ, ਲਪਟ ਰਹੇ ਚਿੰਬੜੇ ਰਹਿੰਦੇ ਹਨ। ਮਾਇਆ ਰੰਗ ਮਾਤੇ, ਮਾਤੇ ਕਹਿੰਦੇ ਨੇ ਮਸਤ। ਲੋਚਨ ਕਛੂ ਨਾ ਸੂਝੀ, ਲੋਚਨ ਕਹਿੰਦੇ ਨੇ ਅੱਖਾਂ, ਉਹਨਾਂ ਨੂੰ ਮਾਇਆ ਤੋਂ ਬਿਨਾਂ ਹੋਰ ਅੱਖਾਂ ਦੇ ਨਾਲ ਕੁਝ ਵੀ ਦਿਖਾਈ ਨਹੀਂ ਦਿੰਦਾ। ਹੇ ਭਾਈ, ਦੁਨੀਆ ਵਿੱਚ ਵੱਡੇ ਵੱਡੇ ਰਾਜੇ ਹਨ, ਵੱਡੇ ਵੱਡੇ ਜ਼ਿਮੀਂਦਾਰ ਹਨ, ਮਾਇਆ ਵੱਲੋਂ ਉਹਨਾਂ ਦੀ ਤ੍ਰਿਸ਼ਨਾ ਕਦੇ ਵੀ ਨਹੀਂ ਮੁੱਕਦੀ। ਉਹ ਮਾਇਆ ਦੇ ਕੌਤਕਾਂ ਵਿੱਚ ਮਸਤ ਰਹਿੰਦੇ ਹਨ, ਮਾਇਆ ਨਾਲ ਚਿੰਬੜੇ ਰਹਿੰਦੇ ਹਨ। ਮਾਇਆ ਤੋਂ ਬਿਨਾਂ ਹੋਰ ਕੁਝ ਉਹਨਾਂ ਨੂੰ ਅੱਖੀਂ ਨਹੀਂ ਦਿਸਦਾ। ਵਿਖਿਆ ਮਹਿ ਕਿਨਹੀ ਤ੍ਰਿਪਤ ਨ ਪਾਈ, ਜਿਉ ਪਾਵਕ ਈਦਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ। ਰਹਾਉ। ਵਿਖਿਆ ਕਹਿੰਦੇ ਨੇ ਮਾਇਆ ਨੂੰ, ਕਿਨਹੀ ਕਿਸੇ ਨੇ ਵੀ ਨਹੀਂ, ਤ੍ਰਿਪਤ ਪਾਈ ਕਦੇ ਵੀ ਨਹੀਂ ਰੱਜਦਾ, ਕਦੇ ਵੀ ਰਜੇਵਾਂ ਨਹੀਂ ਆਉਂਦਾ। ਜਿਉ ਪਾਵਕ, ਪਾਵਕ ਕਹਿੰਦੇ ਨੇ ਅੱਗ ਨੂੰ, ਈਦਨ ਨਹੀਂ ਧਰਾਪੈ, ਈਦਨ ਕਹਿੰਦੇ ਨੇ ਬਾਲਣ ਨਾਲ, ਧਰਾਪੈ ਰੱਜਦੀ, ਕਦੇ ਨਹੀਂ ਰੱਜਦੀ। ਹਰ ਬਿਨ ਕਹਾਂ ਅਘਾਈ, ਕਹਾਂ ਕਹਿੰਦੇ ਨੇ ਕਿੱਥੇ, ਅਘਾਈ ਰੱਜਦਾ। ਹੇ ਭਾਈ, ਮਾਇਆ ਦੇ ਮੋਹ ਵਿੱਚ ਫਸੇ ਰਹਿ ਕੇ ਕਿਸੇ ਮਨੁੱਖ ਨੇ ਮਾਇਆ ਵੱਲੋਂ ਰੱਜ ਪ੍ਰਾਪਤ ਨਹੀਂ ਕੀਤਾ। ਜਿਵੇਂ ਅੱਗ ਬਾਲਣ ਨਾਲ ਨਹੀਂ ਰੱਜਦੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਕਦੇ ਵੀ ਨਹੀਂ ਰੱਜ ਸਕਦਾ। ਦਿਨ ਦਿਨ ਕਰਤ ਭੋਜਨ ਬਹੁ ਵੰਜਨ, ਤਾ ਕੀ ਮਿਟੈ ਨਾ ਭੁਖਾ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਡਾ ਘੋਖਾ। ਦਿਨ ਦਿਨ ਹਰ ਰੋਜ਼, ਕਰਤ ਕਰਦਾ ਹੈ, ਭੋਜਨ ਬਹੁ ਵੰਜਨ ਸਵਾਦਲੇ ਭੋਜਨਾਂ ਦੇ ਭੋਜਨਾਂ ਨੂੰ ਖਾਂਦਾ ਹੈ, ਤਾਂ ਕਿ ਉਹਨਾਂ ਦੀ ਮਿਟੈ ਨਾ ਭੁੱਖਾਂ, ਕਦੇ ਵੀ ਭੁੱਖ ਨਹੀਂ ਮਿਟਦੀ। ਉਦਮ ਕਰੈ ਸੁਆਨ ਕੀ ਨਿਆਈ, ਉਦਮ ਕਹਿੰਦੇ ਨੇ ਦੌੜ ਭੱਜ, ਸੁਆਨ ਕੁੱਤੇ ਵਾਂਗ, ਕੀ ਨਿਆਈ ਕੁੱਤੇ ਦੇ ਵਾਂਗ। ਚਾਰੇ ਕੁੰਡਾਂ ਘੋਖਾ, ਘੋਖਾ ਕਹਿੰਦੇ ਨੇ ਭਾਲਦਾ ਫਿਰਦਾ ਹੈ। ਹੇ ਭਾਈ, ਜਿਹੜਾ ਮਨੁੱਖ ਹਰ ਰੋਜ਼ ਸਵਾਦਲੇ ਖਾਣੇ ਖਾਂਦਾ ਰਹਿੰਦਾ ਹੈ, ਉਸ ਦੀ ਸਵਾਦਲੇ ਖਾਣਿਆਂ ਦੀ ਭੁੱਖ ਕਦੇ ਨਹੀਂ ਮੁੱਕਦੀ। ਸਵਾਦਲੇ ਖਾਣਿਆਂ ਦੀ ਖਾਤਰ ਉਹ ਮਨੁੱਖ ਕੁੱਤੇ ਵਾਂਗ ਦੌੜ ਭੱਜ ਕਰਦਾ ਰਹਿੰਦਾ ਹੈ, ਚਾਰੇ ਪਾਸੇ ਭਾਲਦਾ ਫਿਰਦਾ ਹੈ। ਕਾਮ ਬੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹ ਨਾ ਚੂਕੈ। ਦਿਨ ਪ੍ਰਤਈ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਕਾਮਵੰਤ ਕਾਮ ਵਾਸ਼ਨਾ ਵਾਲੇ ਮਨੁੱਖ ਦੀ, ਕਾਮ ਵਾਸ਼ਨਾ ਵਾਲਾ ਕਾਮੀ, ਬਹੁ ਨਾਰੀ ਉਸ ਦੀਆਂ ਬਹੁਤ ਸਾਰੀਆਂ ਇਸਤਰੀਆਂ ਹੋਣ ਦੇ ਬਾਵਜੂਦ ਵੀ, ਪਰ ਗ੍ਰਹਿ ਦੂਜਾ ਘਰ, ਜੋ ਨਾ ਚੂਕੈ, ਪਰ ਗ੍ਰਹਿ ਜੋ ਪਰਾਏ ਘਰ ਦੀ ਤੱਕ, ਜੋ ਤੱਕ ਮੰਦੀ ਦ੍ਰਿਸ਼ਟੀ ਭੈੜੀ ਵਿਕਾਰਾਂ ਵਾਲੀ ਨਿਗਾਹ, ਦਿਨ ਪ੍ਰਤੀ ਦਿਨ ਹਰ ਰੋਜ਼, ਸੂਕੈ, ਸੂਕੈ ਕਹਿੰਦੇ ਨੇ ਸੁੱਕ ਜਾਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਕਾਮ ਵਸ ਹੋਏ ਵਿਸ਼ਈ ਮਨੁੱਖ ਦੀਆਂ ਭਾਵੇਂ ਕਿਤਨੀਆਂ ਹੀ ਇਸਤਰੀਆਂ ਹੋਣ, ਪਰਾਏ ਘਰ ਵੱਲ ਉਸ ਦੀ ਮੰਦੀ ਨਿਗਾਹ ਫਿਰ ਵੀ ਨਹੀਂ ਹਟਦੀ। ਉਹ ਹਰ ਰੋਜ਼ ਵਿਸ਼ੇ ਪਾਪ ਕਰਦਾ ਹੈ ਤੇ ਪਛਤਾਉਂਦਾ ਹੈ। ਸੋ ਇਸ ਕਾਮ ਵਾਸ਼ਨਾ ਵਿੱਚ ਅਤੇ ਪਛਤਾਵੇ ਵਿੱਚ ਉਸ ਦਾ ਆਤਮਿਕ ਜੀਵਨ ਸੁੱਕ ਜਾਂਦਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਹਰ ਹਰ ਨਾਮ ਪਰਮਾਤਮਾ ਦਾ ਨਾਮ, ਅਪਾਰ ਅਮੋਲਾ ਬੇਸ਼ੁਮਾਰ ਕੀਮਤੀ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ, ਏਕ ਨਿਧਾਨਾ, ਨਿਧਾਨਾ ਕਹਿੰਦੇ ਨੇ ਖਜ਼ਾਨੇ ਨੂੰ, ਸੂਖ ਸਹਿਜ ਆਨੰਦ ਸੰਤਨ ਕੈ, ਸਹਿਜ ਕਹਿੰਦੇ ਨੇ ਆਤਮਿਕ ਅਡੋਲਤਾ, ਕੈ ਹਿਰਦੇ ਦੇ ਵਿੱਚ, ਨਾਨਕ ਗੁਰ ਤੇ ਜਾਣਾ ਤੇ ਪਾਸੋਂ। ਹੇ ਭਾਈ, ਪਰਮਾਤਮਾ ਦਾ ਨਾਮ ਹੀ ਇੱਕ ਐਸਾ ਬੇਅੰਤ ਤੇ ਕੀਮਤੀ ਖਜ਼ਾਨਾ ਹੈ ਜਿਹੜਾ ਆਤਮਿਕ ਜੀਵਨ ਦਿੰਦਾ ਹੈ। ਇਸ ਨਾਮ ਖਜ਼ਾਨੇ ਦੀ ਬਰਕਤ ਨਾਲ ਸੰਤ ਜਨਾਂ ਦੇ ਹਿਰਦੇ ਘਰ ਵਿੱਚ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ, ਸੁਖ ਆਨੰਦ ਬਣਿਆ ਰਹਿੰਦਾ ਹੈ। ਪਰ ਹੇ ਨਾਨਕ, ਗੁਰੂ ਪਾਸੋਂ ਇਸ ਖਜ਼ਾਨੇ ਦੀ ਪਛਾਣ, ਜਾਣ ਪਛਾਣ ਪ੍ਰਾਪਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।